ਅੱਜ ਅਸੀਂ ਪੰਜਾਬੀ ਦੇ ਵਿੱਚ ਨਾਂਵ ਸ਼ਬਦ ਦੀ ਕੀ ਪਰਿਭਾਸ਼ਾ ਹੈ, ਕਿੰਨੇ ਵੰਨੀ ਦਾ ਹੈ, ਇਹਦੀਆਂ ਐਗਜ਼ਾਮਪਲ ਭਾਵ ਉਦਾਹਰਨਾਂ ਦੱਸੋ, ਉਹਦੇ ਬਾਰੇ ਚਰਚਾ ਕਰਾਂਗੇ ਕਿ ਸਭ ਤੋਂ ਪਹਿਲਾਂ ਨਾਂਵ ਕਿਹਨੂੰ ਕਹਿੰਦੇ ਆ। ਪੰਜਾਬੀ ਦੇ ਵਿੱਚ ਉਹ ਸ਼ਬਦ ਜੋ ਕਿਸੇ ਵਸਤੂ ਦਾ, ਕਿਸੇ ਜਗ੍ਹਾ ਦਾ, ਕਿਸੇ ਵਿਅਕਤੀ ਦੇ ਨਾਮ ਲੈਣ ਵਾਸਤੇ ਪ੍ਰਯੋਗ ਕੀਤਾ ਜਾਂਦਾ, ਉਹਨੂੰ ਅਸੀਂ ਨਾਂਵ ਕਹਿੰਦੇ ਆ। ਠੀਕ ਹੈ, ਜਿਵੇਂ ਰਾਮ, ਸ਼ਾਮ, ਗੀਤਾ, ਹਿਮਾਲਿਆ ਪਰਬਤ, ਦਿੱਲੀ। ਅੱਛਾ, ਇਹ ਕਿੰਨੀ ਕਿਸਮ ਦੇ ਆ? ਮੁੱਖ ਤੌਰ ਤੇ ਇਹ ਪੰਜ ਕਿਸਮ ਦੇ ਆ। ਫਿਰ ਪੰਜਾਂ ਕਿਸਮਾਂ ਦੇ ਵਿੱਚੋਂ ਐਮ ਸੀ ਕਿਊ ਵੀ ਪੁੱਛ ਲਏ ਜਾਂਦੇ ਆ, ਐਮ- ਪਰਿਭਾਸ਼ਾ ਵੀ ਪੁੱਛ ਲਈ ਜਾਂਦੀ ਹੈ। ਸਭ ਤੋਂ ਪਹਿਲਾਂ ਜਿਹਦੇ ਵਿੱਚ ਆ ਜਾਂਦਾ ਨੰਬਰ ਇੱਕ ਤੇ ਆਮ ਨਾਂਵ। ਆਮ ਨਾਂਵ ਦਾ ਮਤਲਬ ਹੈ ਜਦੋਂ ਕਿਸੇ ਖਾਸ ਜ- ਜਿਣਸ ਦੀ ਸਾਰੀ ਅਹ, ਕਹਿਣ ਦਾ ਮਤਲਬ ਜਾਤੀ ਦੇ ਨਾਲ ਸੰਬੰਧਿਤ ਸਾਨੂੰ ਜਾਣਕਾਰੀ ਮਿਲੇ, ਜਿਵੇਂ ਕਿ ਮੁੰਡਾ, ਕੁੜੀ, ਠੀਕ ਹੈ, ਜਾਂ ਮੱਝ, ਪੰਛੀ, ਕਬੂਤਰ, ਜਿਹਦੇ ਵਿੱਚ ਸਾਰੀ ਜਾਤੀ ਦਾ ਪਤਾ ਲੱਗੇ, ਉਹਨੂੰ ਅਸੀਂ ਆਮ ਨਾਂਵ ਕਹਿੰਦੇ ਹਾਂ। ਦੂਜੇ ਨੰਬਰ ਤੇ ਖਾਸ ਨਾਂਵ, ਉਹ ਸ਼ਬਦ ਜੋ ਕਿਸੇ ਖਾਸ ਵਿਅਕਤੀ, ਕਿਸੇ ਖਾਸ ਅ, ਜਗ੍ਹਾ ਦੇ ਨਾਂ ਦੇ ਵਾਸਤੇ ਵਰਤੇ ਜਾਣ, ਜਿਵੇਂ ਹਿਮਾਲਿਆ ਪਰਬਤ, ਸੁਰਿੰਦਰ, ਗੁਰਵਿੰਦਰ, ਉਸ ਨੂੰ ਅਸੀਂ ਖਾਸ ਨਾਂਵ ਕਹਿੰਦੇ ਹਾਂ। ਤੀਜੀ ਵੰਨੀ ਆ ਜਾਂਦੀ ਹੈ ਵਸਤੂਵਾਚਕ ਨਾਂਵ, ਜੋ ਸ਼ਬਦ ਉਹਨਾਂ ਵਸਤੂਆਂ ਵਾਸਤੇ ਵਰਤੇ ਜਾਣ ਜਿਨ੍ਹਾਂ ਦੀ ਸਿਰਫ ਤੋਲ ਸਕਦੇ ਜਾਂ ਅਸੀਂ ਜਾਂ ਮਿਣ ਸਕਦੇ ਹਾਂ, ਭਾਵ ਗਿਣਤੀ ਨਾ ਹੋਵੇ, ਜਿਵੇਂ ਖੰਡ ਹੈ, ਸ਼ੱਕਰ ਹੈ, ਧਾਤ ਹੈ, ਕੋਈ ਕਿਲੋ ਦੇ ਮੀਟਰ, ਲੀਟਰ ਦੇ ਵਿੱਚ ਤੋਲਦੇ ਆ, ਉਹਨੂੰ ਅਸੀਂ ਵਸਤੂਵਾਚਕ ਨਾਂਵ ਕਹਿੰਦੇ ਹਾਂ। ਉਦਾਹਰਨ ਦੇ ਵਜੋਂ ਜਿਵੇਂ ਆਖਤਾ ਸੀ ਆਪਾਂ ਅਹ ਖੰਡ ਕਰ ਲਓ, ਗੁੜ ਕਰ ਲਓ, ਚਾਹ, ਕਣਕ, ਦਾਲ, ਅਨਾਜ, ਠੀਕ ਹੈ। ਚੌਥੇ ਨੰਬਰ ਤੇ ਹੈ ਨਾ ਇਕੱਠਵਾਚਕ ਨਾਂਵ, ਜੋ ਸ਼ਬਦ ਉਹਨਾਂ ਵਸਤੂਆਂ ਦੇ ਨਾਂ ਵਾਸਤੇ, ਨਾਂ ਲੈਣ ਵਾਸਤੇ ਵਰਤੇ ਜਾਣ ਜਿਨ੍ਹਾਂ ਦੀ ਅਸੀਂ ਗਿਣਤੀ ਕਰ ਸਕਦੇ ਹਾਂ ਇਕੱਲੇ ਇਕੱਲੇ ਦੀ ਵੀ, ਤੇ ਪਰ ਦਰਸਾਉਣ ਇਕੱਠ ਨੂੰ, ਜਿਵੇਂ ਕਿ ਮੰਨ ਕੇ ਚੱਲੋ ਟੀਮ ਕਰ ਲਓ, ਇੱਜੜ ਕਰ ਲਓ, ਜਮਾਤ ਕਰ ਲਓ, ਠੀਕ ਹੈ, ਉਹਦੇ ਵਿੱਚ ਜੋ ਵੀ ਹੈ ਆਪਾਂ ਉਹ ਗਿਣ ਸਕਦੇ ਹਾਂ, ਉਹਨੂੰ ਕਹਿੰਦੇ ਆ ਇਕੱਠਵਾਚਕ ਨਾਂਵ। ਲਾਸਟ ਤੇ ਆ ਜਾਂਦਾ ਭਾਵਵਾਚਕ ਨਾਂਵ, ਜਿਹੜੇ ਸ਼ਬਦ ਸਿਰਫ ਅਸੀਂ ਮਹਿਸੂਸ ਕਰ ਸਕਦੇ ਹਾਂ, ਉਹਨਾਂ ਚੀਜ਼ਾਂ ਵਾਸਤੇ ਵਰਤੇ ਜਾਂਦੇ, ਜਿਵੇਂ ਖੁਸ਼ੀ ਹੈ, ਗਮੀ ਹੈ, ਪਿਆਰ ਹੈ, ਮੋਹ ਹੈ, ਜਿਹੜੇ ਸ਼ਬਦ ਉਹਨਾਂ ਵਾਸਤੇ ਵਰਤੇ ਜਾਂਦੇ ਆ ਉਹਨੂੰ ਭਾਵਵਾਚਕ ਨਾਂਵ ਕਹਿੰਦੇ ਆ। ਵੱਖਰਾ ਵੱਖਰੇ ਦੀ ਇੱਕ ਐਗਜ਼ਾਮਪਲ ਆਪਾਂ ਦੱਸੀਏ, ਜਿਵੇਂ ਇਹਦੇ ਆਪਾਂ ਆਖਤਾ ਸੀਗਾ ਲੜਕਾ, ਲੜਕੀ, ਆਦਮੀ, ਔਰਤ, ਠੀਕ ਹੈ, ਸਾਰੀ ਜਾਤੀ ਬਾਰੇ ਜਦੋਂ ਸੰਬੰਧਿਤ ਹੈ ਤਾਂ ਉਹਨੂੰ ਆਮ ਨਾਂਵ ਕਹਿੰਦੇ ਆ। ਖਾਸ ਨਾਂਵ ਜਿਵੇਂ ਦਿੱਲੀ, ਲਾਹੌਰ, ਭਾਰਤ, ਸੁਰਿੰਦਰ, ਹਿਮਾਲਿਆ ਪਰਬਤ, ਠੀਕ ਹੈ, ਉਹਨੂੰ ਖਾਸ ਨਾਂਵ ਕਹਿੰਦੇ, ਖਾਸ ਬਾਰੇ ਜਾਣਕਾਰੀ ਦੇਵੇ। ਵਸਤੂਵਾਚਕ ਭਾਵ ਕਿਸੇ ਵਸਤੂ ਜੋ ਨੂੰ ਅਸੀਂ ਜਾਂ ਤਾਂ ਮਿਣ ਸਕਦੇ ਜਾਂ ਤੋਲ ਸਕਦੇ, ਮਾਪ ਸਕਦੇ, ਉਹਨੂੰ ਵਸਤੂਵਾਚਕ ਨਾਂਵ ਕਹਿੰਦੇ ਆ। ਢੇਰ ਹੋਵੇ ਜਿਵੇਂ ਅਨਾਜ ਦਾ ਕਰ ਲਓ, ਠੀਕ ਹੈ। ਗਾਂਹ ਇਹਦਾ ਇਕੱਠਵਾਚਕ ਨਾਂਵ, ਇਕੱਠਵਾਚਕ ਨਾਂਵ ਉਹ ਵਸਤੂਆਂ ਦੇ ਵਾਸਤੇ ਸ਼ਬਦ ਵਰਤੇ ਜਾਂਦੇ ਆ ਜਿਨ੍ਹਾਂ ਦੀ ਅਸੀਂ ਗਿਣਤੀ ਕਰ ਸਕਦੇ ਹਾਂ, ਜਿਵੇਂ ਟੀਮ ਹੈ, ਟੀਮ ਦੇ ਕਿੰਨੇ ਮੈਂਬਰ ਹੈ, ਇਕੱਠ ਹੈ, ਇੱਜੜ ਹੈ, ਠੀਕ ਹੈ, ਤਾਂ ਉਹਨੂੰ ਅਸੀਂ ਇਕੱਠਵਾਚਕ ਨਾਂਵ ਕਹਿੰਦੇ ਹਾਂ।
ਪੰਜਵੀਂ ਕਿਸਮ ਅਸੀਂ ਭਾਵਵਾਚਕ ਨਾਂਵ। ਖੁਸ਼ੀ, ਗਮੀ, ਅਹਿਸਾਸ ਜਦੋਂ ਹੁੰਦਾ ਸਾਨੂੰ, ਉਹਨੂੰ ਪ੍ਰਗਟ ਕਰਨ ਵਾਸਤੇ ਜੋ ਸ਼ਬਦ ਵਰਤੇ ਜਾਂਦੇ ਆ, ਅਸੀਂ ਉਹਨੂੰ ਕੀ ਕਹਿੰਦੇ ਆ? ਵਸਤੂਵਾਚਕ ਨਾਂਵ। ਉਮੀਦ ਕਰਦੇ ਹਾਂ ਨਾਂਵ ਬਾਰੇ ਤੁਹਾਨੂੰ ਸਹੀ ਸਮਝ ਆ ਗਈ ਹੋਊਗੀ। ਫਿਰ ਵੀ ਜੇਕਰ ਨਾ ਸਮਝ ਆਵੇ ਤਾਂ ਕਮੈਂਟ ਵਿੱਚ ਜ਼ਰੂਰ। ਓਕੇ, ਧੰਨਵਾਦ।